ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਵੀਡੀਓ ਨੰਬਰ ਤਿੰਨ ਵਿੱਚ ਤੁਸੀਂ ਸਰਵਣ ਕਰੋਗੇ ਪਾਠ ਪਹਿਲੇ ਦੀ ਸਾਖੀ ਨੰਬਰ ਤਿੰਨ, ਜਪ ਨਿਸ਼ਾਨ ਬਾਣੀ ਪੜ੍ਹਨ ਵਾਲੀ ਆਵਾਜ਼। ਇਹ ਘਟਨਾ ਬਾਣੀ ਦੀ ਤਾਕਤ ਦੀ ਇੱਕ ਐਸੀ ਮਿਸਾਲ ਹੈ ਜੋ ਕਦੇ ਪੁਰਾਤਨ ਸਮਿਆਂ ਵਿੱਚ ਵਾਪਰੀ ਅਸੀਂ ਇਤਿਹਾਸ ਵਿੱਚ ਸੁਣੀ ਹੈ, ਜਿਸ ਨੇ ਭਾਈ ਦਲਜੀਤ ਸਿੰਘ ਨੂੰ ਅਗੰਮੀ ਰਹੱਸਮਈ ਤਾਕਤ ਦੇ ਕੇ ਸੰਘਰਸ਼ ਵਿੱਚ ਜੂਝਣ ਦਾ ਬਲ ਬਖਸ਼ਿਆ। ਆਓ ਸਰਵਣ ਕਰੀਏ ਭਾਈ ਦਲਜੀਤ ਸਿੰਘ ਦੀ ਜ਼ੁਬਾਨੀ ਉਸ ਬੀਬੀ ਦੀ ਅਜ਼ੀਮ ਆਵਾਜ਼, ਸਿਦਕ ਭਰੋਸੇ ਦੀ ਤੇ ਜਪ ਨਿਸ਼ਾਨ ਦੀ ਬਰਕਤ ਦੀ ਸਾਖੀ। ਇਹ ਗੱਲ ਸਤੰਬਰ ਉੱਨੀ ਸੌ ਚੁਰਾਸੀ ਦੇ ਪਹਿਲੇ ਦਿਨਾਂ ਦੀ ਹੈ। ਹਾਂ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਗੁਰਦੁਆਰਾ ਸ਼ਹੀਦਾਂ ਦੀ ਸੀ ਤੇ ਸਮਾਂ ਅੰਮ੍ਰਿਤ ਵੇਲੇ ਦਾ ਸੀ। ਦਰਬਾਰ ਸਾਹਿਬ ਉੱਤੇ ਹਮਲਾ ਕਰਨ ਆਈਆਂ ਦਿੱਲੀ ਦਰਬਾਰ ਦੀਆਂ ਫੌਜਾਂ ਹਾਲੇ ਤੱਕ ਉਸੇ ਤਰ੍ਹਾਂ ਤਾਇਨਾਤ ਸਨ। ਅਜੇ ਦਰਬਾਰ ਸਾਹਿਬ ਸੰਗਤ ਲਈ ਦਰਸ਼ਨਾਂ ਵਾਸਤੇ ਨਹੀਂ ਖੋਲ੍ਹਿਆ ਸੀ, ਪਰ ਗੁਰਦੁਆਰਾ ਸ਼ਹੀਦਾਂ ਕੁਝ ਦਿਨ ਪਹਿਲਾਂ ਹੀ ਖੋਲ੍ਹ ਦਿੱਤਾ ਸੀ। ਸ਼ਹਿਰ ਵਿੱਚ ਸਭ ਪਾਸੇ ਫੌਜ ਦੇ ਨਾਕੇ ਸਨ। ਤੜਕੇ ਕਰਫਿਊ ਖੁੱਲ੍ਹਣ ਤੇ ਸੰਗਤਾਂ ਗੁਰੂ ਘਰ ਵੱਲ ਨਿਕਲ ਪੈਂਦੀਆਂ ਸਨ। ਪਹਿਲੇ ਦਿਨ ਦੇ ਕਰਫਿਊ ਕਰਕੇ ਕੁਝ ਸੰਗਤ ਜੋ ਘਰ ਵਾਪਸ ਨਹੀਂ ਸੀ ਜਾ ਸਕਦੀ, ਉਹ ਗੁਰਦੁਆਰਾ ਸਾਹਿਬ ਵਿੱਚ ਰਾਤ ਨੂੰ ਉੱਥੇ ਹੀ ਬਾਹਰ ਪੈ ਜਾਂਦੀ ਸੀ। ਮੈਂ ਤੇ ਮੇਰਾ ਦੋਸਤ ਵੀ ਇੱਕ ਦਿਨ ਪਹਿਲਾਂ ਇੱਥੇ ਆਏ ਸਾਂ, ਫਿਰ ਇੱਥੇ ਹੀ ਰਾਤ ਕੱਟਣ ਦਾ ਨਿਸ਼ਚਾ ਬਣਾਇਆ। ਸਾਡੇ ਵਾਂਗ ਕੁਝ ਹੋਰ ਸੰਗਤ ਵੀ ਇੱਥੇ ਰਾਤ ਕੱਟਣ ਲਈ ਲੰਬੇ ਪਈ ਸੀ। ਅਸੀਂ ਥੱਕੇ ਬਹੁਤ ਸੀ, ਪਰ ਬਹੁਤੀ ਨੀਂਦ ਨਹੀਂ ਆਈ ਕਿਉਂਕਿ ਰਾਤ ਨੂੰ ਫਰਸ਼ ਠੰਡਾ ਹੋ ਗਿਆ ਸੀ ਤੇ ਸਾਨੂੰ ਠੰਡ ਮਹਿਸੂਸ ਹੋ ਰਹੀ ਸੀ। ਕਰਫਿਊ ਖੁੱਲ੍ਹਣ ਤੇ ਵੱਡੀ ਗਿਣਤੀ ਵਿੱਚ ਨੇੜਲੀਆਂ ਸੰਗਤਾਂ ਗੁਰੂ ਘਰ ਵਿੱਚ ਆ ਗਈਆਂ। ਸਭ ਸੰਗਤਾਂ ਸੇਵਾ, ਪਾਠ ਅਤੇ ਸਿਮਰਨ ਵਿੱਚ ਜੁੜ ਗਈਆਂ। ਅਸੀਂ ਗੁਰਦੁਆਰਾ ਸਾਹਿਬ ਦੀ ਕੰਧ ਨਾਲ ਸਿਰ ਲਗਾ ਕੇ ਪਏ ਹੋਏ ਸੀ। ਅੰਦਰ ਨਿਤਨੇਮ ਹੋ ਰਿਹਾ ਸੀ। ਇਹਨਾਂ ਨੂੰ ਬਹੁਤ ਅਨੋਖੀ, ਜ਼ੋਰਾਵਰ ਤੇ ਸੁਰੀਲੀ ਆਵਾਜ਼ ਕੰਨਾਂ ਵਿੱਚ ਪਈ। ਇਹ ਆਵਾਜ਼ ਕਿਸੇ ਬੀਬੀ ਦੀ ਆਵਾਜ਼ ਸੀ ਜੋ ਜਪ ਨਿਸ਼ਾਨ ਭਾਵ ਜਪਜੀ ਸਾਹਿਬ ਦਾ ਪਾਠ ਕਰ ਰਹੀ ਸੀ। ਮੈਂ ਅੱਜ ਤੱਕ ਉਸ ਆਵਾਜ਼ ਦੀ ਥਾਂ ਨਹੀਂ ਪਾ ਸਕਿਆ। ਆਵਾਜ਼ ਕੰਨੀਂ ਪੈਣ ਨਾਲ ਹੀ ਮੇਰੀ ਠੰਡ ਕਿਤੇ ਗਾਇਬ ਹੋ ਗਈ ਸੀ। ਹੁਣ ਉਹ ਚਮਤਕਾਰੀ ਆਵਾਜ਼ ਬਿਨਾਂ ਕੁਝ ਹੋਰ ਸੁਣਾਈ ਨਹੀਂ ਸੀ ਦੇ ਰਿਹਾ। ਜਪ ਨਿਸ਼ਾਨ ਸੰਪੂਰਨ ਹੋਣ ਤੋਂ ਬਾਅਦ ਮੁੜ ਸ਼ੁਰੂ ਹੋ ਗਿਆ। ਮੈਂ ਬਹੁਤ ਤਰੱਦਦ ਨਾਲ ਅੱਖਾਂ ਖੋਲ੍ਹ ਕੇ ਉਸ ਆਵਾਜ਼ ਵੱਲ ਕੁਝ ਪਲਾਂ ਲਈ ਤੱਕਿਆ। ਇਹ ਕੋਈ ਪੰਦਰਾਂ ਸੋਲਾਂ ਸਾਲਾਂ ਦੀ ਪਤਲੀ ਸਾਂਵਲੀ ਜਿਹੀ ਕੁੜੀ ਸੀ। ਸ਼ਾਇਦ ਉਹਨੇ ਫਿੱਕੇ ਜਿਹੇ ਰੰਗ ਦੇ ਕੱਪੜੇ ਪਾਏ ਹੋਏ ਸਨ ਤੇ ਸਿਰ ਚੁੰਨੀ ਨਾਲ ਸੁਆਰ ਕੇ ਕੱਜਿਆ ਹੋਇਆ ਸੀ। ਥੰਮਲੇ ਨਾਲ ਢੋਅ ਲਾ ਕੇ ਚੌਂਕੜੀ ਮਾਰ ਕੇ ਅੱਖਾਂ ਬੰਦ ਕਰਕੇ ਪਾਠ ਕਰ ਰਹੀ ਸੀ। ਹੋਰ ਕਈ ਜਾਣੇ ਵੀ ਉੱਥੇ ਗੁਟਕੇ ਸਾਹਿਬ ਤੋਂ ਆਪਣਾ ਆਪਣਾ ਪਾਠ ਕਰ ਰਹੇ ਸਨ। ਮੈਂ ਕੁਝ ਸਮਾਂ ਉੱਥੇ ਪਿਆ ਰਿਹਾ, ਫਿਰ ਬੈਠ ਕੇ ਚੌਂਕੜੀ ਮਾਰ ਕੇ ਕੰਧ ਨਾਲ ਢੋਅ ਲਾ ਕੇ ਅੱਖਾਂ ਬੰਦ ਕਰਕੇ ਪੂਰਨ ਧਿਆਨ ਤੇ ਸ਼ਰਧਾ ਵਿੱਚ ਜਪ ਨਿਸ਼ਾਨ ਉਸ ਰੂਹ ਨੂੰ ਹਿਲਾਉਣ ਵਾਲੀ ਬਾਣੀ ਨੂੰ ਸੁਣਦਾ ਰਿਹਾ। ਸ਼ਾਇਦ ਉਸਨੇ ਪੰਜ ਪਾਠ ਕੀਤੇ ਹੋਣਗੇ ਤੇ ਫਿਰ ਉਹ ਉੱਥੋਂ ਉੱਠ ਕੇ ਚਲੀ ਗਈ। ਉਹ ਆਵਾਜ਼ ਮੈਨੂੰ ਕਦੀ ਨਹੀਂ ਭੁੱਲੀ। ਮੈਂ ਅੱਜ ਵੀ ਉਸ ਨੂੰ ਉਸੇ ਤਰ੍ਹਾਂ ਹੀ ਸੁਣ ਲੈਂਦਾ ਹਾਂ। ਹੁਣ ਮੈਂ ਉਸ ਦੀ ਕੁਝ ਥਾਹ ਪਾਈ ਹੈ ਤੇ ਸਮਝ ਆਈ ਹੈ ਕਿ ਉਹ ਕਿੱਡਾ ਵੱਡਾ ਵਰਤਾਰਾ ਸੀ। ਉਸ ਵਕਤ ਮੈਂ ਪਾਠ ਸੁਣਿਆ ਅਤੇ ਮਹਿਸੂਸ ਕੀਤਾ। ਉਹਦੀਆਂ ਗਹਿਰਾਈਆਂ ਅਤੇ ਬਰਕਤਾਂ ਦਾ ਉਦੋਂ ਮੈਨੂੰ ਪਤਾ ਨਹੀਂ ਸੀ ਲੱਗਿਆ। ਪਾਠ ਕਰਨ ਵਾਲੀ ਮੂਰਤ ਨੂੰ ਮੈਂ ਕੁਝ ਪਲਾਂ ਲਈ ਤੱਕਿਆ ਸੀ। ਮੇਰੀ ਨਜ਼ਰ ਵਿੱਚ ਇੰਨਾ ਤਾਣ ਨਹੀਂ ਸੀ ਕਿ ਹੋਰ ਵੱਧ ਉਧਰ ਤੱਕਾਂ। ਜਦੋਂ ਉਹ ਕੁੜੀ ਉੱਥੋਂ ਚਲੀ ਗਈ ਤਾਂ ਹੀ ਮੈਂ ਅੱਖਾਂ ਖੋਲ੍ਹ ਸਕਿਆ। ਜੂਨ ਉੱਨੀ ਸੌ ਚੁਰਾਸੀ ਦਾ ਹਮਲਾ ਵਿਪਰ ਸੰਸਕਾਰੀ ਤਾਕਤ ਵੱਲੋਂ ਸਿੱਖੀ ਦੀ ਜਿੰਦ ਜਾਨ ਤੇ ਰੂਹ ਸ੍ਰੀ ਦਰਬਾਰ ਸਾਹਿਬ ਉੱਤੇ ਸਿੱਧਾ ਅਤੇ ਸਪਸ਼ਟ ਹਮਲਾ ਸੀ। ਲੰਮੀ ਤਿਆਰੀ ਅਤੇ ਉਡੀਕ ਪਿੱਛੋਂ ਉਸ ਨੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਹਮਲਾ ਕੀਤਾ ਸੀ। ਸਿੱਖਾਂ ਦਾ ਵੱਡਾ ਹਿੱਸਾ ਅਗਿਆਨਤਾ ਅਤੇ ਦੁਨੀਆ ਦੇ ਮੋਹ ਵਿੱਚ ਸੁੱਤਾ ਪਿਆ ਸੀ। ਕੁਝ ਜਾਗਦੀਆਂ ਰੂਹਾਂ ਨੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਅਗਵਾਈ ਵਿੱਚ ਖਾਲਸਾ ਪੰਥ ਦੀ ਪਰੰਪਰਾ ਮੁਤਾਬਿਕ ਦੁਸ਼ਮਣ ਨੂੰ ਜੰਗ ਵਿੱਚ ਟੱਕਰ ਦਿੱਤੀ। ਉਹਨਾਂ ਆਪਣੀ ਸ਼ਹਾਦਤ ਨਾਲ ਖਾਲਸੇ ਜਿੱਤ ਦਾ ਪਰਚਮ ਲਹਿਰਾਇਆ। ਛੇ ਜੂਨ ਉੱਨੀ ਸੌ ਚੁਰਾਸੀ ਜਦੋਂ ਇਹ ਖਬਰ ਆਈ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਨਰਲ ਸ਼ੁਬੇਗ ਸਿੰਘ, ਭਾਈ ਅਮਰੀਕ ਸਿੰਘ ਅਤੇ ਉਹਨਾਂ ਦੇ ਬਹੁਤ ਸਾਰੇ ਸਾਥੀ ਸ਼ਹੀਦ ਹੋ ਗਏ ਹਨ, ਤਾਂ ਇਹ ਬਹੁਤ ਅਹਿਮ ਅਤੇ ਮੁਬਾਰਕ ਘੜੀ ਸੀ। ਇਹੋ ਜਿਹੇ ਨੁਕਤੇ ਸਦੀਆਂ ਬਾਅਦ ਆਉਂਦੇ ਹਨ ਜਦੋਂ ਸਾਰਾ ਸਮਾਂ ਇੱਕ ਬਿੰਦੂ ਉੱਤੇ ਕੇਂਦਰਿਤ ਹੋ ਜਾਂਦਾ ਹੈ। ਇਹ ਨੁਕਤੇ ਉੱਤੇ ਪੰਥ, ਗੁਰੂ ਪਿਆਰ, ਸ਼ਹਾਦਤ ਇੱਕ ਥਾਂ ਇੱਕ ਪੱਧਰ ਉੱਤੇ ਇਕੱਠੇ ਹੋ ਜਾਂਦੇ ਹਨ। ਇਸ ਵਿੱਚੋਂ ਸਿੱਖੀ ਅਤੇ ਪੰਥ ਦੀਆਂ ਸਾਰੀਆਂ ਬਰਕਤਾਂ ਪ੍ਰਵਾਹਿਤ ਹੋ ਤੁਰਦੀਆਂ ਹਨ। ਅਸੀਂ ਵੀ ਤਿੰਨੋਂ ਦੋਸਤ ਇਸ ਨੁਕਤੇ ਤੇ ਪਹੁੰਚਦੇ ਹਾਂ ਤੇ ਫੈਸਲਾ ਲੈਂਦੇ ਹਾਂ ਕਿ ਹੁਣ ਜੋ ਬੀਤ ਗਿਆ ਉਹ ਬੀਤ ਗਿਆ, ਸਾਡਾ ਹੁਣ ਉਸ ਨਾਲ ਕੋਈ ਨਾਤਾ ਨਹੀਂ ਰਹੇਗਾ। ਹੁਣ ਸਾਡੇ ਲਈ ਇੱਕੋ ਰਾਹ ਹੈ, ਸਾਡੇ ਸ਼ਹੀਦਾਂ ਵੱਲੋਂ ਦਰਸਾਇਆ ਸੱਚ ਅਤੇ ਧਰਮ ਲਈ ਯੁੱਧ ਅਤੇ ਸ਼ਹਾਦਤ। ਹੁਣ ਸਾਨੂੰ ਪਹਿਲੇ ਵਾਲਾ ਜੀਵਨ ਮੌਤ ਵਰਗਾ ਲੱਗਦਾ ਸੀ ਤੇ ਆਉਣ ਵਾਲਾ ਜੰਗ ਜ਼ਿੰਦਗੀ ਭਰਿਆ। ਇਹ ਕਿਹੋ ਜਿਹਾ ਸਮਾਂ ਸੀ ਕਿ ਜੰਗ ਅਤੇ ਮੌਤ ਵਿੱਚੋਂ ਹੀ ਜੀਵਨ ਅਤੇ ਸਕੂਨ ਮਿਲਣਾ ਸੀ। ਉਸ ਦਿਨ ਤੋਂ ਬਾਅਦ ਮੇਰੇ ਲਈ ਜੀਵਨ ਬਦਲ ਗਿਆ। ਅਸੀਂ ਆਪਣੇ ਭਵਿੱਖ ਦਾ ਰਾਹ ਤਲਾਸ਼ਣ ਤੁਰ ਪਏ। ਅਸੀਂ ਸ਼ਹੀਦ ਸਿੰਘਾਂ ਬਾਰੇ ਜਾਣਕਾਰੀ ਇਕੱਠੀ ਕੀਤੀ ਅਤੇ ਬਚ ਗਏ ਸਿੰਘਾਂ ਨੂੰ ਲੱਭਣਾ ਸ਼ੁਰੂ ਕੀਤਾ। ਅਸੀਂ ਤਲਾਸ਼ ਵਿੱਚ ਸਾਂ ਕਿ ਸਾਨੂੰ ਕੋਈ ਮਿਲੇ ਜੋ ਇਹ ਰਾਹ ਬਾਰੇ ਕੁਝ ਜਾਣਦਾ ਹੋਵੇ ਜਾਂ ਕਿਧਰੋਂ ਹਥਿਆਰ ਮਿਲਣ। ਸਾਨੂੰ ਕੋਈ ਸਿੰਘ ਤਾਂ ਨਹੀਂ ਮਿਲਿਆ, ਪਰ ਅਸੀਂ ਛੋਟੇ-ਛੋਟੇ ਹਥਿਆਰ ਇਕੱਠੇ ਕਰ ਲਏ। ਇਸੇ ਤਲਾਸ਼ ਵਿੱਚ ਮੈਂ ਤੇ ਮੇਰੇ ਦੋਸਤ ਨੇ ਮਨ ਬਣਾਇਆ ਕਿ ਚਲੋ ਜਿੱਥੇ-ਜਿੱਥੇ ਹਮਲਾ ਹੋਇਆ ਹੈ ਉੱਥੇ ਜਾ ਕੇ ਵੇਖਿਆ ਜਾਵੇ। ਅਸੀਂ ਦੁਪਹਿਰੇ ਜਿਹੇ ਦੋ ਸਕੂਟਰਾਂ ਉੱਤੇ ਮੋਗੇ ਵੱਲ ਨੂੰ ਤੁਰ ਪਏ। ਉਹਨਾਂ ਦਿਨਾਂ ਵਿੱਚ ਇੱਕ ਸਾਧਨ ਉੱਤੇ ਸਿਰਫ ਇੱਕ ਬੰਦਾ ਹੀ ਸਵਾਰੀ ਕਰ ਸਕਦਾ ਸੀ। ਮੋਗੇ ਵਿੱਚ ਸ਼ਾਇਦ ਅਸੀਂ ਇੱਕ ਗੁਰੂ ਘਰ ਵੇਖਿਆ, ਫਿਰ ਜੀਰੇ ਹੁੰਦੇ ਤਰਨਤਾਰਨ ਆ ਗਏ। ਅਸੀਂ ਤਰਨਤਾਰਨ ਸਾਹਿਬ ਮੱਥਾ ਟੇਕਿਆ ਤੇ ਸਰੋਵਰ ਦੀ ਪਰਿਕਰਮਾ ਕੀਤੀ ਤੇ ਅਸੀਂ ਵੇਖਿਆ ਕਿ ਹਰ ਕੋਈ ਸਾਡੇ ਵਾਂਗ ਭਰਿਆ ਪੀਤਾ ਹੈ ਤੇ ਕੁਝ ਸਵਾਲਾਂ ਦੇ ਜਵਾਬ ਲੱਭ ਰਿਹਾ ਹੈ। ਲੋਕਾਂ ਵਿੱਚ ਇੱਕ ਚੁੱਪ ਸਹਿਮਤੀ ਸੀ ਕਿ ਸਾਡੇ ਨਾਲ ਸਰਕਾਰ ਨੇ ਬਹੁਤ ਵਧੀਕੀ ਕੀਤੀ ਹੈ, ਹੁਣ ਸਾਨੂੰ ਇਹਦਾ ਜਵਾਬ ਦੇਣਾ ਚਾਹੀਦਾ ਹੈ। ਹਾਲੇ ਤੱਕ ਸਭ ਪਾਸੇ ਫੌਜ ਦੇ ਨਾਕੇ ਸਨ ਅਤੇ ਇੱਥੇ ਤੱਕ ਆਉਂਦਿਆਂ ਸਾਡੀ ਚਾਰ ਪੰਜ ਥਾਂ ਬਹੁਤ ਸਖਤੀ ਨਾਲ ਤਲਾਸ਼ੀ ਅਤੇ ਪੁੱਛਗਿੱਛ ਕੀਤੀ ਗਈ। ਹਰੀਕੇ ਪੁਲ ਤੇ ਸਾਡੀ ਬਰੀਕੀ ਨਾਲ ਤਲਾਸ਼ੀ ਲਈ ਅਤੇ ਪੁੱਛਗਿੱਛ ਹੋਈ। ਸਾਨੂੰ ਫੌਜ ਦੇ ਇੱਕ ਮੇਜਰ ਅੱਗੇ ਪੇਸ਼ ਕੀਤਾ ਗਿਆ, ਜੋ ਸਾਨੂੰ ਤੰਬੂ ਵਿੱਚ ਕੁਰਸੀ ਤੇ ਬੈਠਾ ਮਿਲਿਆ। ਉਹ ਮੇਜਰ ਵੀ ਸਿੱਖ ਸੀ। ਉਹਨੇ ਸਾਨੂੰ ਦੇਖਿਆ ਕਿ ਇਹ ਯੂਨੀਵਰਸਿਟੀ ਦੇ ਵਿਦਿਆਰਥੀ ਹਨ ਅਤੇ ਇਹਨਾਂ ਦੇ ਪਿਓ ਪ੍ਰੋਫੈਸਰ ਹਨ। ਉਹਨੇ ਸਾਨੂੰ ਝਿੜਕਿਆ, ਤੁਹਾਡਾ ਦਿਮਾਗ ਤਾਂ ਸਹੀ ਹੈ, ਤੁਸੀਂ ਇਸ ਤਰ੍ਹਾਂ ਕਿੱਧਰ ਨੂੰ ਮੂੰਹ ਚੁੱਕਿਆ ਹੈ, ਤੁਹਾਨੂੰ ਘਰ ਵਾਲਿਆਂ ਦੀ ਪਰਵਾਹ ਹੈ ਕੋਈ? ਫਿਰ ਤਰਨ ਤਾਰਨ ਤੋਂ ਬਾਅਦ ਅਸੀਂ ਗੁਰਦੁਆਰਾ ਸ਼ਹੀਦਾਂ ਆ ਗਏ। ਇੱਥੇ ਆ ਕੇ ਸਾਨੂੰ ਹਨੇਰਾ ਪੈ ਗਿਆ। ਅਸੀਂ ਇੱਥੇ ਲੰਗਰ ਛਕਿਆ। ਉਦੋਂ ਰਾਤ ਅੱਠ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਕਰਫਿਊ ਲੱਗਦਾ ਸੀ। ਅਸੀਂ ਸੋਚਿਆ ਕਿ ਇੱਥੋਂ ਸਵੇਰੇ ਹੀ ਤੁਰਾਂਗੇ। ਜਪ ਨਿਸ਼ਾਨ ਦਾ ਪਾਠ ਸੁਣਨ ਵਾਲੀ ਵਾਕਿਆ ਇਸੇ ਸਵੇਰ ਦੀ ਹੈ। ਅਗਲੇ ਦਿਨ ਅਸੀਂ ਸੁਲਤਾਨਪੁਰ ਲੋਧੀ ਤੋਂ ਹੁੰਦੇ ਹੋਏ ਰਾਤ ਨੂੰ ਵਾਪਸ ਲੁਧਿਆਣੇ ਆ ਗਏ। ਅਸੀਂ ਘਰੋਂ ਤੁਰਨ ਵੇਲੇ ਇਹ ਵੀ ਨਹੀਂ ਸੋਚਿਆ ਕਿ ਮੋਗੇ ਤੋਂ ਅੱਗੇ ਕਿੱਧਰ ਜਾਣਾ ਹੈ। ਜਿੱਧਰ ਦਾ ਖਿਆਲ ਆਇਆ ਉਸੇ ਤਰ੍ਹਾਂ ਚੱਲ ਪਏ। ਇਸ ਤਰ੍ਹਾਂ ਰਾਤ ਨੂੰ ਅਸੀਂ ਸ਼ਹੀਦਾਂ ਦੀ ਧਰਤੀ ਉੱਤੇ ਫਿਰ ਪਹੁੰਚ ਗਏ। ਜਪ ਨਿਸ਼ਾਨ ਦੀ ਬਾਣੀ ਅਤੇ ਉਸ ਸੁਰੀਲੀ ਅਤੇ ਜ਼ੋਰਦਾਰ ਆਵਾਜ਼ ਨੂੰ ਮੈਂ ਸਦਾ ਆਪਣੇ ਅੰਗ ਸੰਗ ਪਾਇਆ ਹੈ। ਉਸ ਵਿਸਮਾਦੀ ਰਸ ਭਰੇ ਅਨੁਭਵ ਨੂੰ ਕਿਵੇਂ ਕੋਈ ਵਿਸਾਰ ਸਕਦਾ ਹੈ? ਉਹ ਲਾਮਿਸਾਲ ਹੈ। ਜ਼ਿੰਦਗੀ ਦੇ ਸਭ ਤੋਂ ਸੋਹਣੇ ਪਲ ਉਹ ਹੀ ਤਾਂ ਸਨ। ਉਸ ਤੋਂ ਬਾਅਦ ਉਹੋ ਜਿਹਾ ਕੁਝ ਹੋਰ ਨਹੀਂ ਹੁੰਦਾ। ਮੈਂ ਕਿੰਨਾ ਸਮਾਂ ਰੂਪੋਸ਼ ਰਿਹਾ ਅਤੇ ਜੇਲ੍ਹ ਵਿੱਚ ਰਿਹਾ ਤੇ ਹੁਣ ਵੀ ਜ਼ਿੰਦਗੀ ਪਰਖ ਅਤੇ ਸੰਘਰਸ਼ ਹੀ ਹੈ। ਮੈਂ ਕਹਿ ਸਕਦਾ ਹਾਂ ਕਿ ਉਹਨਾਂ ਪਲਾਂ ਨੇ ਮੇਰੀ ਬਾਂਹ ਫੜੀ ਅਤੇ ਮੈਨੂੰ ਰਾਹ ਵਿਖਾਇਆ ਹੈ।
ਉਸ ਸੁਰੀਲੀ ਬਾਣੀ ਨੇ ਮੇਰੀ ਹਰ ਥਾਂ ਰੱਖਿਆ ਕੀਤੀ ਅਤੇ ਬੁਰੇ ਤੋਂ ਬੁਰੇ ਵਕਤ ਵਿੱਚ ਵੀ ਅਡੋਲ ਅਤੇ ਨਿਸ਼ਚੈ ਭਰਿਆ ਬਣਾਈ ਰੱਖਿਆ। ਜਦੋਂ ਅਸੀਂ ਜੰਗਜੂ ਦਾਅ ਉੱਤੇ ਨਿਕਲਦੇ ਸਾਂ ਤਾਂ ਉਹ ਆਵਾਜ਼ ਮੈਨੂੰ ਇੱਕ ਤਾਲ ਅਤੇ ਸਹਿਜ ਬਖਸ਼ਦੀ ਸੀ। ਜਦੋਂ ਮੌਤ ਦਾ ਜਦੋਂ ਮੌਤ ਜਾਂ ਖਤਰਿਆਂ ਸਾਹਮਣੇ ਹੁੰਦੇ ਸਾਂ ਤਾਂ ਇਹ ਆਵਾਜ਼ ਕਵਚ ਦਾ ਰੂਪ ਧਾਰ ਕੇ ਮੇਰੀ ਰੱਖਿਆ ਕਰਦੀ ਸੀ। ਦੁਸ਼ਮਣ ਦੀਆਂ ਸਾਜ਼ਿਸ਼ਾਂ ਢਹਿ ਢੇਰੀ ਹੋ ਜਾਂਦੀਆਂ ਸਨ ਅਤੇ ਇਹ ਆਵਾਜ਼ ਅੱਗੇ ਦੇ ਰਾਹ ਦੀ ਦੱਸ ਪਾਉਂਦੀ ਸੀ। ਪਾਠ ਤਾਂ ਛੋਟੇ ਹੁੰਦਿਆਂ ਤੋਂ ਹੀ ਕਰਦੇ ਸਾਂ, ਪਰ ਬਾਣੀ ਦੇ ਭੇਦ ਅਤੇ ਰਾਹ ਉਸ ਪਾਠ ਨੂੰ ਸੁਣਨ ਤੋਂ ਬਾਅਦ ਹੀ ਉਜਾਗਰ ਹੋਣ ਲੱਗੇ। ਜਦੋਂ ਪ੍ਰੋਫੈਸਰ ਪੂਰਨ ਸਿੰਘ ਦੀ ਅਜੀਮ ਰਚਨਾ ਜਦੋਂ ਪ੍ਰੋਫੈਸਰ ਪੂਰਨ ਸਿੰਘ ਦੀ ਅਜ਼ੀਮ ਰਚਨਾ ਆਤਮਾ ਦਾ ਸੰਗੀਤ ਪੜ੍ਹੀ ਤਾਂ ਮੈਨੂੰ ਇਹੋ ਧੁਨ ਯਾਦ ਆਈ। ਜਦੋਂ ਹਰਜਿੰਦਰ ਸਿੰਘ ਮਹਿਬੂਬ ਦੀ ਤੀਜੀ ਕਿਤਾਬ ਵਿੱਚੋਂ ਜਪ ਨਿਸ਼ਾਨ ਦੀ ਵਡਿਆਈ ਪੜ੍ਹੀ ਤਾਂ ਮੈਂ ਉਸ ਆਵਾਜ਼ ਵਿੱਚ ਪਾਠ ਸੁਣਨ ਕਰਕੇ ਹੀ ਸਮਝ ਸਕਿਆ। ਮੈਂ ਕਈ ਤਰੀਕੇ ਨਾਲ ਇਸ ਵਰਤਾਰੇ ਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਉਹ ਆਵਾਜ਼ ਮਿਠਾਸ ਅਤੇ ਸੁਰੀਲੇਪਣ ਦਾ ਸਿਖਰ ਸੀ। ਇੰਜ ਲੱਗਦਾ ਸੀ ਕਿ ਸਮੁੱਚਾ ਸੰਗੀਤ ਅਤੇ ਰਾਗ ਉਸ ਵਿੱਚ ਪਰੋਏ ਹੋਣ। ਫਿਰ ਮੈਨੂੰ ਲੱਗਿਆ ਕਿ ਉਹ ਬਹੁਤ ਹੀ ਸੁੱਖ ਅਤੇ ਸਕੂਨ ਨਾਲ ਲੱਦੀ ਹੋਈ ਸੀ। ਉਸ ਬਾਣੀ ਦੀ ਛੋਹ ਵਿੱਚ ਮਹਾਨ ਧਰਵਾਸ ਸੀ, ਜਿੱਥੇ ਹਰ ਤਰ੍ਹਾਂ ਦੀ ਉਦਾਸੀ, ਪੀੜ ਅਤੇ ਥਕਾਵਟ ਦਾ ਅੰਤ ਹੋ ਜਾਂਦਾ ਸੀ। ਉਹ ਕੋਈ ਚੜ੍ਹਦੀ ਕਲਾ ਸੀ, ਸਦਾ ਜੁਆਨ ਅਤੇ ਨਿਤ ਨਵੀਂ। ਫਿਰ ਮੈਨੂੰ ਲੱਗਿਆ ਕਿ ਉਹ ਕੋਈ ਸ਼ੂਕ ਦਾ ਦਰਿਆ ਹੋਵੇ ਜੋ ਹਰ ਸ਼ੈ ਨੂੰ ਆਪਣੇ ਨਾਲ ਹੀ ਵਗਾ ਰਿਹਾ ਸੀ। ਉਸ ਦੇ ਵਿੱਚ ਕੋਈ ਰੋਹ ਭਰੀ ਵੰਗਾਰ ਅਤੇ ਬਾਗੀ ਸੁਰ ਸੀ। ਉਸ ਦੇ ਨਾਲ ਜੰਗ ਅਤੇ ਸ਼ਹਾਦਤ ਓਤ ਪੋਤ ਸੀ। ਉਸ ਦੇ ਨਾਲ ਬੇਪਰਵਾਹੀ ਤੇ ਫਤਿਹ ਦਾ ਕੋਈ ਸੰਗਮ ਸੀ। ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਵਾਪਰੇ ਨੂੰ ਹਾਲੇ ਬਹੁਤ ਥੋੜ੍ਹਾ ਸਮਾਂ ਹੋਇਆ ਸੀ ਅਤੇ ਉਹਦੀ ਮਹਿਕ ਹਾਲੇ ਫਿਜ਼ਾ ਵਿੱਚ ਸੀ। ਜੰਗ ਅਤੇ ਸ਼ਹਾਦਤ ਨੇ ਪੰਥ ਵਿੱਚ ਪਹਿਲੇ ਵਾਲੀ ਤਾਜ਼ਗੀ ਅਤੇ ਸ਼ਿੱਦਤ ਲੈ ਆਂਦੀ। ਕੋਈ ਅਬੋਲ ਧੁਨ ਸਮੁੱਚੇ ਪੰਥ ਨੂੰ ਇੱਕ ਤਾਲ ਦੇ ਰਹੀ ਸੀ। ਅਸੀਂ ਵੀ ਉਸੇ ਤਾਲ ਦੀ ਸੱਦ ਤੇ ਘਰੋਂ ਕਿਸੇ ਤਲਾਸ਼ ਵਿੱਚ ਨਿਕਲੇ ਸਾਂ। ਉਸ ਰਾਤ ਇੱਥੇ ਸ਼ਹੀਦਾਂ ਦੀ ਧਰਤੀ ਤੇ ਆ ਬੈਠੇ ਸੀ। ਅੰਮ੍ਰਿਤ ਵੇਲੇ ਉਹ ਬੀਬੀ ਵੀ ਨਿਰਭੈ ਹੋ ਕੇ ਨਾਕਿਆਂ ਵਿੱਚੋਂ ਨਿਕਲ ਕੇ ਆਈ ਸੀ। ਇਉਂ ਕਹਿ ਲਵੋ ਕਿ ਗੁਰੂ ਦੀ ਬਾਣੀ ਉਸ ਸਮੇਂ ਉਸ ਰਾਹੀਂ ਸਾਡੇ ਉੱਪਰ ਕਿਰਪਾ ਕਰ ਰਹੀ ਸੀ। ਉਸ ਦੀ ਆਵਾਜ਼ ਅਤੇ ਅੰਦਾਜ਼ ਵਿੱਚ ਬਹੁਤ ਕੁਝ ਸੀ। ਜੰਗ ਅਤੇ ਸ਼ਹਾਦਤ ਦਾ ਇੱਕ ਖੂਬਸੂਰਤ ਨਾਦ ਵੀ। ਉਸ ਦਿਨ ਮੇਰੇ ਜੀਵਨ ਨੇ ਕੋਈ ਤਾਲ ਜਿਹਾ ਲੱਭ ਲਿਆ ਜੋ ਸਦਾ ਮੇਰੇ ਨਾਲ ਰਿਹਾ, ਜਿਸ ਨੂੰ ਮੈਂ ਸਦਾ ਸਮਰਪਿਤ ਰਿਹਾ ਅਤੇ ਉਹਦੇ ਅਨੁਸਾਰ ਚੱਲਦਾ ਰਿਹਾ। ਇਸ ਵਿੱਚ ਜ਼ਿਆਦਾ ਕੁਝ ਅਚੇਤ ਹੀ ਰਿਹਾ, ਜਿਵੇਂ ਪਾਣੀ ਢਲਾਣ ਵੱਲ ਨੂੰ ਸਹਿਜ ਹੀ ਆਪਣਾ ਰਾਹ ਲੱਭ ਲੈਂਦਾ ਹੈ। ਉਹਨਾਂ ਦਿਨਾਂ ਵਿੱਚ ਜਦੋਂ ਜੰਗ ਅਤੇ ਸ਼ਹਾਦਤ ਦੀ ਰੁੱਤ ਸੀ ਤੇ ਪੰਥ ਮੁੜ ਸੁਰਜੀਤ ਹੋ ਕੇ ਆਪਣੇ ਨਕਸ਼ ਪਹਿਚਾਣ ਰਿਹਾ ਸੀ, ਉਸ ਵਕਤ ਪੰਥ ਵਿੱਚ ਬਹੁਤ ਸਿਮਰਨ ਅਤੇ ਅਰਦਾਸ ਹੋਈ। ਉਸ ਸਿਮਰਨ, ਪਾਠ ਅਤੇ ਅਰਦਾਸ ਨੇ ਸਾਡੇ ਲਈ ਧਰਤੀ ਤਿਆਰ ਕੀਤੀ, ਫਿਰ ਸਾਡੇ ਉੱਪਰ ਛਾਂ ਕੀਤੀ ਤੇ ਸਾਨੂੰ ਰਾਹ ਦਿਖਾਇਆ। ਉਦੋਂ ਬਹੁਤ ਸਿੰਘ ਸਿੰਘਣੀਆਂ ਨਾਮ ਦੀ ਕਮਾਈ ਕਰਦੇ ਸਨ ਤੇ ਆਪਣੇ ਅਮਲਾਂ ਨੂੰ ਅਰਦਾਸ ਤੱਕ ਲੈ ਜਾਂਦੇ ਸਨ। ਇਹ ਬੀਬੀ ਵੀ ਉਸ ਅਰਦਾਸ ਦਾ ਹੀ ਇੱਕ ਰੂਪ ਸੀ। ਅਸੀਂ ਸਦਾ ਹੀ ਇਸ ਪਵਿੱਤਰ ਅਰਦਾਸ ਤੇ ਆਵਾਜ਼ ਦੇ ਰਿਣੀ ਰਹਾਂਗੇ। ਸੋ ਗੁਰੂ ਪਿਆਰਿਓ, ਇਹ ਸੀ ਪੂਰੀ ਸਾਖੀ। ਸ਼ੰਕਾਵਾਦੀਆਂ ਨੂੰ ਤਾਂ ਸਮਝ ਨਹੀਂ ਆਵੇਗੀ, ਪਰ ਇਹ ਸੱਚ ਹੈ ਕਿ ਬਾਣੀ ਸੁਣਨ ਦਾ ਬਹੁਤ ਮਹੱਤਵ ਹੈ। ਵੇਦਾਂ, ਪੁਰਾਣਾਂ, ਕਿਤਾਬਾਂ ਦੇ ਨਿਧਿਆਸਨ ਕਰਨ ਲਈ ਪਾਠ ਨਿਫਲ ਹਨ, ਪਰ ਬਾਣੀ ਪਾਰਸ ਕਲਾ ਵਾਲੀ ਹੈ ਤੇ ਧੁਰ ਕੀ ਸੱਚਖੰਡੀ ਬਾਣੀ ਹੈ। ਜਿਸ ਤਰ੍ਹਾਂ ਗੁਰੂ ਸਾਹਿਬ ਦਾ ਫਰਮਾਨ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ।
ਗੁਰ ਪੂਰੇ ਕੀ ਬਾਣੀ ਜਪ ਅਨੰਦ ਕਰੋ ਨਿਤ ਪ੍ਰਾਣੀ, ਅੰਮ੍ਰਿਤ ਬਾਣੀ ਸੁਣਤ ਨਿਹਾਲ, ਬਿਨਸ ਗਏ ਵਿਖਿਆ ਜੰਜਾਲ। ਤੇ ਸਾਧ ਸੰਗਤ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਗੁਰਬਾਣੀ ਦੀ ਤਾਕਤ ਨੂੰ ਸਮਝੋ, ਆਪਣੇ ਹਿਰਦੇ 'ਚ ਵਸਾਓ ਤੇ ਅੰਮ੍ਰਿਤ ਛਕ ਕੇ ਕਲਗੀਧਰ ਪਾਤਸ਼ਾਹ ਦੀ ਫੌਜ ਵਿੱਚ ਸ਼ਾਮਲ ਹੋ ਜਾਓ ਤੇ ਬਾਣੀ ਦਾ ਨਿਤਨੇਮ ਜਿਹੜਾ ਉਸ ਨੂੰ ਆਪਣੇ ਜੀਵਨ ਵਿੱਚ ਪੱਕਾ ਕਰ ਲਓ। ਗੁਰੂ ਪਿਆਰਿਓ, ਬੰਦੀ ਸਿੰਘਾਂ ਦੀ, ਕਿਸਾਨਾਂ ਦੀ ਤੇ ਪੰਥ ਖਾਲਸੇ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਆਪ ਜੀ ਗੁਰੂ ਸਾਹਿਬ ਦੇ ਚਰਨਾਂ 'ਚ ਕਰਦੇ ਰਹੋ ਤੇ ਦਾਸ ਨੂੰ ਬਖਸ਼ੋ ਜੀ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।